ਪਤੰਦਰ ਮੇਰੇ, ਆ ਝਾੜੂ ਵਾਲੇ ਨੇ ਸੋਸ਼ਲ ਮੀਡੀਆ ਵਾਲੇ ਪਤਾ ਨਹੀਂ ਇੰਨੇ ਤੇਜ਼ ਕਿੱਥੋਂ ਲਿਆਤੇ ਨੇ। ਚੰਗੀ ਤਰ੍ਹਾਂ ਗੱਲਬਾਤ ਸੁਣਨ ਤੋਂ ਪਹਿਲਾਂ ਹੀ ਓਲਾ ਦੀ ਸਕੂਟਰੀ ਵਾਂਗੂ ਸਪੀਡ ਫੜ ਜਾਂਦੇ ਨੇ। ਸਬਜ਼ੀ ਦਾ ਹਜੇ ਪਤਾ ਨਹੀਂ ਹੁੰਦਾ ਵੀ ਸਰਕਾਰ ਕੱਦੂ ਧਰੂਗੀ, ਪੇਠਾ ਬਣਾਊਗੀ ਜਾਂ ਭਰਿੰਡੀਆਂ ਕਰੂਗੀ। ਇਹ ਫੇਸਬੁੱਕ ਤੇ ਖੁਰਚਣਾ ਲੈ ਕੇ ਤੜਕਾ ਬਣਾਉਣ ਵਾਸਤੇ ਪਹਿਲਾਂ ਹੀ ਖੜ ਜਾਂਦੇ ਨੇ। ਆ ਚਾਰ ਪੰਜ ਕੁ ਦਿਨ ਪਹਿਲਾਂ ਜਿਉਂ ਲੱਗੇ ਖੜੇ ਹੋਏ ਟਰੈਕਟਰ ਵਾਂਗੂ ਫੇਸਬੁੱਕ ਤੇ ਪੋਸਟਾਂ ਨੂੰ ਧੱਕਾ ਲਾਉਣ, ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਤੋਂ ਡਰਦੇ ਸੈਂਟਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਵਾਲੇ ਮਸਲੇ ਤੋਂ ਵੱਟਿਆ ਕਿਨਾਰਾ, ਸੈਨੇਟ ਦੀਆਂ ਚੋਣਾਂ ਦਾ ਫੈਸਲਾ ਲਿਆ ਵਾਪਸ। ਉਹ ਪਤੰਦਰੋ, ਅੱਜ ਮੈਂ ਤੁਹਾਨੂੰ ਐ ਪੁੱਛਦਾ ਵੀ ਜੇ ਤੁਹਾਡੀਆਂ ਪੋਸਟਾਂ ਤੇ ਤੁਹਾਡੀ ਸਰਕਾਰ ਤੋਂ ਡਰਦੇ ਸੈਂਟਰ ਸਰਕਾਰ ਦਾ ਉਹ ਫੈਸਲਾ ਵਾਪਸ ਲਿਆ ਹੋਇਆ ਹੈ, ਫਿਰ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਰੌਲਾ ਨਾਨਕਿਆਂ ਤੇ ਦਾਦਕਿਆਂ ਵਾਂਗੂ ਭਾਜੀ ਵੰਡਣ ਪਿੱਛੇ ਪਿਆ ਹੋਇਆ। ਉਹ ਰਾਜੇ, ਚਾਹ ਪਾਣੀ ਪੀ ਲਿਆ ਕਰੋ, ਮੂੰਹ ਮਾਂ ਧੋ ਲਿਆ ਕਰੋ, ਚੰਗੀ ਤਰ੍ਹਾਂ ਸਾਰਾ ਕੁਝ ਪਤਾ ਪੁਤਾ ਕਰਕੇ ਪੋਸਟਾਂ ਪਾਇਆ ਕਰੋ। ਤੁਸੀਂ ਕਹਿੰਦੇ ਹੋ ਸਾਡੀ ਸਰਕਾਰ ਨੇ ਸੈਂਟਰ ਤੋਂ ਫੈਸਲਾ ਵਾਪਸ ਦਵਾਤਾ, ਤੁਹਾਡੀ ਸਰਕਾਰ ਨੇ ਤਾਂ ਸਿਆਸਤਾਂ ਨਾਲ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਲੋਕਾਂ ਦੇ ਘਰਾਂ ਤੱਕ ਲਿਆਤਾ। ਕੱਲ ਸਾਡੇ ਪਿੰਡ ਗਵਾਂਢੀਆਂ ਨੇ ਕਣਕ ਬੀਜਦੇ ਹੋਏ ਗਵਾਂਢੀਆਂ ਦੀ ਵੱਟ ਵੱਢ ਲਈ। ਜਦੋਂ ਬੁੜੇ ਨੂੰ ਪਤਾ ਲੱਗਿਆ, ਉਹਨੇ ਆਪਦੀ ਵੱਟ ਬਚਾਉਣ ਵਾਸਤੇ, ਹੱਕ ਵਾਸਤੇ ਲਵੇ ਜਾ ਕੇ ਪੰਜ ਸੱਤ ਛੱਡੀਆਂ ਕਲਕਾਰੀਆਂ। ਉਹਨਾਂ ਦੇ ਨੌਕਰ ਨੇ ਉੱਤਰ ਕੇ ਬੁੜੇ ਦੇ ਛੇ ਸੱਤ ਡਾਂਗਾਂ ਮਾਰੀਆਂ। ਜਦੋਂ ਦੂਜੇ ਦਿਨ ਘਰਦਿਆਂ ਨੇ ਇਕੱਠ ਕਰਕੇ ਉਹਦੇ ਮਾਲਕ ਨੂੰ ਪੁੱਛਿਆ, ਉਹ ਕਹਿੰਦਾ ਵੀ ਦੇਖੋ, ਮੇਰੇ ਦਿਲ ਤੇ ਬਹੁਤ ਬੁਰੀ ਇਸ ਘਟਨਾ ਦੀ ਠੇਸ ਪਹੁੰਚੀ ਹੈ। ਇਹ ਖਬਰ ਸੁਣ ਕੇ ਮੇਰੇ ਦਿਲ ਦਾ ਬਹੁਤ ਬੁਰਾ ਹਾਲ ਹੈ। ਉਹ ਨੌਕਰ ਸੀ, ਉਹਨੂੰ ਆਪਣਾ ਕੰਮ ਕਰਨ ਦਿਓ, ਬਾਕੀ ਮੇਰੀ ਰੂਹ ਤਾਂ ਭਾਈਚਾਰਕ ਤੌਰ ਤੇ ਤੁਹਾਡੇ ਬਾਬੇ ਦੇ ਨਾਲ। ਉੱਥੇ ਸਾਰੇ ਬੰਦੇ ਬੈਠੇ ਹੈਰਾਨ, ਕਹਿੰਦੇ ਕਮਾਲ ਹੋ ਗਈ ਯਾਰ, ਨਾਲੇ ਤਾਂ ਅਗਲਿਆਂ ਦੀ ਵੱਟ ਵਾਹਤੀ, ਨਾਲੇ ਬੁੜੇ ਦੀ ਮੁੰਜ ਬਣਾਤੀ, ਨਾਲੇ ਪੰਚਾਇਤ 'ਚ ਤੂੰ ਹਮਦਰਦੀ ਦਿਖਾਤੀ, ਇਹ ਤੂੰ ਕੀ ਤੋਂ ਇਸ ਤਰ੍ਹਾਂ ਦੀ ਸਿੱਖਿਆ ਲੈ ਕੇ ਖੜ ਗਿਆ? ਕਹਿੰਦਾ ਵੀ ਦੇਖੋ, ਬਾਹਲਾ ਧੱਕਾ ਜਿਹਾ ਨਾ ਕਰੋ, ਪਹਿਲਾਂ ਜੋ ਮਰਜ਼ੀ ਤੀ, ਹੁਣ ਇਹ ਕੰਮ ਸਰਕਾਰੀ ਤੌਰ ਤੇ ਲੀਗਲ ਬਣ ਗਿਆ। ਅਸੀਂ ਆਖਿਆ ਵੀ ਐਦੂੰ ਵੀ ਕਮਾਲ ਯਾਰ, ਇਹ ਸਰਕਾਰੀ ਤੌਰ ਤੇ ਲੀਗਲ ਕਿਹੜੇ ਹਿਸਾਬ ਦਾ ਬਣ ਗਿਆ? ਕਹਿੰਦਾ ਵੀ ਤੁਸੀਂ ਦੇਖੋ, ਪੰਜਾਬੀ ਯੂਨੀਵਰਸਿਟੀ ਦਾ ਰੌਲਾ ਪੈ ਰਿਹਾ ਜਿਹੜਾ, ਇੱਕ ਪਾਸੇ ਤਾਂ ਸਰਕਾਰ ਲੋਕਾਂ ਦੇ ਹੱਕ 'ਚ ਬਿਆਨ ਸੁੱਟ ਰਹੀ ਸੀ, ਦੂਜੇ ਪਾਸੇ ਪੁਲਿਸ ਸੁਧੇ ਪੱਤਰਕਾਰਾਂ ਨੂੰ ਕੁੱਟ ਰਹੀ ਸੀ। ਕਹਿੰਦਾ ਚਲੋ ਵੀ ਹੋ ਖੜੇ, ਜਾਓ ਆਪੋ ਆਪਦੇ ਘਰ। ਜਦੋਂ ਇਹ ਕੰਮ ਸਰਕਾਰ ਦੀ ਦੇਖ ਰੇਖ 'ਚ ਸਰਕਾਰੀ ਤੌਰ ਤੇ ਹੋ ਸਕਦਾ ਹੈ, ਫਿਰ ਸਾਨੂੰ ਕਾਹਦਾ ਡਰ?
ਚਲੋ ਜੀ, ਉੱਥੋਂ ਮੂੰਹ ਜਿਹਾ ਝਾੜ ਕੇ ਜਦੋਂ ਅਸੀਂ ਘਰ ਨੂੰ ਆਉਣ ਲੱਗੇ, ਗਾਹਾਂ ਬੀਹੀ ਦੇ ਵਿੱਚ ਦੇਖਿਆ ਇੱਕ ਗਵਾਂਢੀ ਆਪਦੇ ਘਰ ਵਾਲੀ ਨਾਲ ਲੜਨ ਲੱਗ ਰਿਹਾ। ਕਹਿੰਦਾ, ਅੰਨ੍ਹੀਏ ਅਕਲ ਦੀ ਏ, ਜਦੋਂ ਮੇਰੀ ਮਾਂ ਨੂੰ ਸੱਤ ਦਿਨ ਹੋ ਗਏ ਮੰਜੇ ਤੇ ਪਈ ਨੂੰ, ਰੋਂਦੀ ਨੂੰ, ਕਰਲਾਉਂਦੀ ਨੂੰ, ਬਿਲਕਦੀ ਨੂੰ, ਪਾਣੀ ਪਾਣੀ ਕਰਦੀ ਨੂੰ, ਉਦੋਂ ਤਾਂ ਤੈਨੂੰ ਇਹਦੀ ਯਾਦ ਨਹੀਂ ਆਈ। ਹੁਣ ਜਦ ਗੱਲ ਗਵਾਂਢੀਆਂ ਦੇ ਬਸ ਰੌਲਾ ਪੈ ਕੇ ਪੈ ਗਈ, ਹੁਣ ਤੂੰ ਇਹਦੇ ਮੰਜੇ ਕੋਲ ਅੱਖਾਂ ਨੂੰ ਥੁੱਕ ਲਾ ਕੇ ਰੋਣ ਬਹਿ ਗਈ। ਕਹਿੰਦਾ, ਇਹੋ ਜਿਹੇ ਪਖੰਡਾਂ ਦੀ ਕਿਤਾਬ ਕਿੱਥੇ ਲਿਖੀ ਹੈ? ਕਹਿੰਦੀ, ਜੀ ਅੱਜ ਕੱਲ੍ਹ ਕਿਤਾਬ ਕਤੂਬ ਚੋਂ ਪੜ੍ਹਨ ਦੀ ਕੀ ਲੋੜ ਹੈ, ਇਹ ਤਾਂ ਗੱਲ ਮੈਂ ਪੰਜਾਬ ਯੂਨੀਵਰਸਿਟੀ ਦੇ ਮਸਲੇ 'ਚ ਆਪਣੀ ਸਰਕਾਰ ਤੋਂ ਸਿੱਖੀ ਹੈ ਵੀ ਜਿੰਨਾ ਚਿਰ ਤਾਂ ਕਿਸੇ ਮਸਲੇ ਦਾ ਰੌਲਾ ਨਾ ਪਵੇ, ਜਿੰਨਾ ਚਿਰ ਕੰਮ ਚੱਲਦਾ ਹੋਵੇ ਠੰਡਾ, ਓਨਾ ਚਿਰ ਤਾਂ ਜਿਹੜਾ ਕੁਝ ਹੁੰਦਾ ਹੋਈ ਜਾਣ ਦੋ, ਜਿਹੜਾ ਖਾਂਦਾ ਖਾਈ ਜਾਣ ਦੋ, ਆਪ ਵੀ ਨਜ਼ਾਰੇ ਲਓ, ਹੋਰਾਂ ਨੂੰ ਵੀ ਲੈਣ ਦਿਓ, ਐਨ ਮਗਨ ਹੋ ਕੇ ਐਸ਼ ਆਰਾਮ ਦੇ ਖਿਆਲਾਂ 'ਚ ਖੋ ਜਾਓ। ਜਦੋਂ ਜਾਗ ਪੈਣ ਲੋਕ, ਨਿਕਲ ਜੇ ਜੁੱਤੀ, ਫਿਰ ਰੋਣ ਸੂਰਤ ਜਿਹਾ ਮੂੰਹ ਕਰਕੇ ਅਗਲੇ ਦੇ ਨਾਲ ਹੋ ਜਾਓ। ਚਲੋ ਜੀ, ਜਦੋਂ ਉੱਥੋਂ ਥੋੜ੍ਹਾ ਜਿਹਾ ਗਾਹਾਂ ਤੁਰੇ, ਗਾਹਾਂ ਇੱਕ ਘਰ ਦੇ ਰੌਲਾ ਪੈ ਰਿਹਾ, ਪਤਾ ਲੱਗਿਆ ਵੀ ਬੁੜੇ ਨੇ ਮੁੰਡਿਆਂ ਤੋਂ ਚੋਰੀਓਂ ਅੰਦਰ ਖਾਤੇ ਕਿਸੇ ਨੂੰ ਸੁਪਰ ਸੀਡਰ ਵੇਚਤੇ ਆ। ਹੁਣ ਬੁੜਾ ਤੁਹਾਨੂੰ ਪਤਾ ਹੀ ਹੈ। ਅਗਲਾ ਸੁਪਰ ਸੀਡਰ ਟਰੈਕਟਰ ਲੈ ਕੇ ਪਾਉਣ ਆ ਰਿਹਾ, ਮੁੰਡੇ ਉਹਨੂੰ ਪਾਉਣ ਨਾ ਦੇਣ। ਉੱਥੇ ਮੰਗ। ਜਦੋਂ ਮੁੰਡਿਆਂ ਨੇ ਕੱਢ ਲਈ ਸਮਾਰ ਕੇ ਜੁੱਤੀ, ਬੁੜੇ ਦੇ ਹੋ ਗਏ ਆਲੇ ਦੁਆਲੇ। ਬੁੜਾ ਕਹਿੰਦਾ ਵੀ ਦੇਖੋ ਗੱਲ ਸੁਣੋ, ਭਾਵੇਂ ਸੌਦਾ ਕਰਨ ਦੇ ਵਿੱਚ ਮੇਰੇ ਅੰਦਰ ਬੈਠੇ ਕਾਲੇ ਲਾਲਚੀ ਦਿਲ ਦੀ ਚਾਲ ਹੈ, ਪਰ ਕੋਈ ਨਾ, ਤੁਸੀਂ ਘਬਰਾਓ ਨਾ, ਤੁਹਾਡਾ ਬਾਪੂ ਤਾਂ ਤੁਹਾਡੇ ਨਾਲ ਹੈ। ਇਹਦੀ ਭੈਣ ਦੇ, ਹੁਣ ਤੱਕ ਤਾਂ ਸੁਣਦੇ ਆਏ ਤੇ ਵੀ ਸਰਕਾਰ ਲੋਕਾਂ ਨੂੰ ਸਿੱਧੇ ਰਾਹ ਪਾਉਂਦੀ ਹੈ, ਪਰ ਜ਼ਿੰਦਗੀ 'ਚ ਪਹਿਲੀ ਵਾਰ ਇਹ ਵੀ ਵੇਖ ਲਿਆ ਵੀ ਸਰਕਾਰ ਲੋਕਾਂ ਨੂੰ ਸਿਆਸਤਾਂ ਵੀ ਸਿਖਾਉਂਦੀ ਹੈ।